ਜਦ ਉਹਨਾਂ ਨੇ ਦੋ ਹਜ਼ਾਰ ਅਠਾਰਾਂ ਚ ਮੰਨੇ ਲਿਆ ਵੀ ਗਲਤ ਪ੍ਰਚਾਰ ਹੋਇਆ, ਜੇ Guru ਦੇ ਧੜੇ ਵਾਲਾ ਕੋਈ ਹੁੰਦਾ ਬੋਲਿਆ ਕਿਉਂ ਨਹੀਂ? ਸਾਡੇ ਨੇ ਕਹਿਤਾ ਸਿੱਖੀ ਮਰ ਗਈ, ਕੋ ਬੋਲਿਆ? ਚੁੱਪ ਨੇ ਸਾਰੇ। ਉਹ ਕਿਸੇ ਦੀ ਮੁਰਗੀ ਮਰ ਜਾ ਤਾਂ ਅਫਸੋਸ ਹੋ ਜਾਂਦਾ, ਤੁਹਾਡੀ ਸਿੱਖੀ ਮਰ ਗਈ, ਤੁਸੀਂ ਗੱਲ ਵੀ ਨਹੀਂ ਕੀਤੀ। ਕਿੱਡੀ ਸ਼ਰਮ ਦੀ ਗੱਲ ਹੈ। ਹੁੱਬ ਕੇ ਕਹਿੰਦਾ ਸਿੱਖੀ ਮਰ ਗਈ। ਵਾਹ ਬਈ ਵਾਹ। ਅੱਜ ਜਿੱਥੇ ਅਸੀਂ ਖੜੇ ਹਾਂ
ਜੀ ਬਾਪੂ।
ਉੱਥੋਂ ਮਸਲੇ ਨੇ, ਅੱਜ ਦੇ ਮਸਲੇ ਦਾ ਕੋਈ ਸਵਾਲ ਹੋਣਾ ਚਾਹੀਦਾ ਮੌਕੇ ਦੇ ਹਿਸਾਬ ਨਾਲ। ਸੰਕਟ ਜਿਹੜਾ ਹੁੰਦਾ ਨਾ, ਜਿਹੜਾ ਸੰਕਟ ਮੌਕੇ ਤੇ ਹੈ ਉਹਦਾ ਹੱਲ ਪੁੱਛੀਦਾ ਹੁੰਦਾ। ਜਿਹੜਾ ਸੰਕਟ ਹੀ ਨਹੀਂ ਉਹਦੇ ਬਾਰੇ ਗੱਲਾਂ ਕਰਕੇ ਕੀ ਫਾਇਦਾ?
ਉਹਦਾ ਬਾਪੂ ਜੀ ਸਭ ਤੋਂ ਵੱਡਾ।
ਸਿਆਸਤ ਕਰਦੀ ਹੈ ਮੌਕੇ ਤੇ ਸੰਕਟ ਦੀ ਗੱਲ, ਸਿਆਸਤਦਾਨ ਕਰਦਾ ਮੌਕੇ ਤੇ ਸੰਕਟ ਦੀ ਗੱਲ, ਜਾਂ ਸੰਕਟ ਪਾ ਦਿੰਦਾ ਜਾਂ ਸੰਕਟ ਹਟਾ ਦਿੰਦਾ।
ਹੂੰ।
ਕੁਝ ਸੰਕਟ ਵਧਾਉਣ ਵਾਲੇ ਹੁੰਦੇ ਨੇ, ਕੁਝ ਸੰਕਟ ਨੂੰ ਸੰਕਟ ਸਮਝ ਕੇ ਘਟਾਉਣ ਵਾਲੇ ਹੁੰਦੇ ਨੇ। ਹੁਣ ਸਰਨੇ ਨੇ ਕਿਹਾ ਵੀ ਸਿੱਖੀ ਮਰ ਗਈ,
ਹਾਂਜੀ।
ਜ਼ਿੰਮੇਵਾਰ ਕੌਣ ਹੈ ਫਿਰ? ਸਰਨਾ ਨਹੀਂ ਜ਼ਿੰਮੇਵਾਰ। ਤੂੰ ਗੁਰਦੁਆਰੇ ਦਾ ਪ੍ਰਧਾਨ ਹੈ, ਤੂੰ ਕੀ ਕਰਦਾ ਸੀ? ਤੁਸੀਂ ਲੀਡਰ ਹੋ ਸਿੱਖੀ ਦੇ, ਤੁਸੀਂ ਮਾਰੀ ਗਏ, ਫਿਰ ਤੁਹਾਨੂੰ ਪਤਾ ਹੀ ਨਹੀਂ ਲੱਗਿਆ। ਤੁਸੀਂ ਮਾਰਦੇ ਰਹੇ ਨਾ ਬਈ, ਖੇਤ ਵੀ ਉਜੜ ਗਿਆ, ਰਾਖਾ ਵੀ ਖੇਤ 'ਚ ਰਿਹਾ, ਛੱਡਿਆ ਨਹੀਂ। ਰਾਖਾ ਕੀ ਕਰਦਾ ਸੀ? ਜਵਾਬਦੇਹੀ ਰੱਖ, ਜੇ ਰਾਖਾ ਹੀ ਰਹੇ ਖੇਤ ਉਜੜ ਗਿਆ। ਪੁੱਛਣਾ ਸਿੱਖਾਂ ਨੇ ਆ ਵੀ ਸਿੱਖੀ ਕਿਉਂ ਮਰੀ? ਇਹਨਾਂ ਆਗੂਆਂ ਨੂੰ ਸੰਗਤ ਪੁੱਛੇ ਵੀ ਸਿੱਖੀ ਕਿੱਥੇ ਗਈ? ਅਸੀਂ ਤਾਂ ਥੋੜੀ ਗੋਲਕ ਭਰ ਸਕਦੇ ਸੀ, ਭਰਦੇ ਰਹੇ, ਆਪਣੇ ਨਿਆਣੇ ਵੀ ਪਾਲਦੇ ਰਹੇ, ਤੁਹਾਡੀ ਕਥਾ ਵੀ ਸੁਣਦੇ ਰਹੇ, ਤੁਹਾਨੂੰ ਵੋਟਾਂ ਵੀ ਦਿੰਦੇ ਰਹੇ। ਅਸੀਂ ਤਾਂ ਇਹੀ ਕਰ ਸਕਦੇ। ਹੁਣ ਸਿੱਖੀ ਕਿਉਂ ਮਰ ਗਈ? ਇਹ ਵੀ ਅਸੀਂ ਦਿੱਤੀ, ਇਹ ਵੀ ਸਾਡੀ ਜ਼ਿੰਮੇਵਾਰੀ ਹੈ। ਮੁਲਜ਼ਮ ਬਣ ਗਏ। ਚਲੋ ਐਡਮਿਟ ਤਾਂ ਕਰ ਲਿਆ, ਮੰਨ ਤਾਂ ਲਿਆ ਨਾ ਵੀ ਸਿੱਖੀ ਮਰ ਗਈ। ਜਿਹੜੀ ਤੁਹਾਡੀ ਸਿੱਖੀ ਸੀ ਅਸਲ 'ਚ ਸਿੱਖੀ ਹੈ ਹੀ ਨਹੀਂ ਸੀ। ਸਿੱਖੀ ਤਾਂ ਤੁਸੀਂ ਉਦਣ ਮਾਰਤੀ ਜਦੋਂ ਗੁਰਦੁਆਰੇ ਬਣਾਏ ਨੇ। ਸਿੱਖੀ ਤਾਂ ਤੁਹਾਡੇ ਅੰਦਰੋਂ ਪਹਿਲਾਂ ਹੀ ਮਰੀ ਹੋਈ ਸੀ।
ਸ੍ਰੀ ਚੰਦ ਜਿਨ੍ਹਾਂ ਨੇ ਬੂਟਾ ਬ੍ਰਹਮ ਬੂਟਾ ਅੰਮ੍ਰਿਤਸਰ ਗੱਡਿਆ ਹੋਇਆ ਹੈ, Sikhi ਤਾਂ ਉਹਨਾਂ ਨੇ ਉਹਨਾਂ ਨੇ ਮਾਰੀ ਹੈ। ਜਿਹਨਾਂ ਨੇ ਦੁੱਖ ਭੰਜਣੀ ਬੇਰੀ ਮੰਨੀ ਹੋਈ ਹੈ, Sikhi ਤਾਂ ਉਹਨਾਂ ਨੇ ਮਾਰੀ ਹੈ। ਜਿਹਨਾਂ ਨੇ ਅੰਮ੍ਰਿਤਸਰ ਦੇ ਸਰੋਵਰ ਨੂੰ ਮੰਨਿਆ ਵੀ ਇਹ ਅੰਮ੍ਰਿਤ ਹੈ, ਉਹਨਾਂ ਨੇ Sikhi ਮਾਰੀ ਹੈ। ਅੱਜ ਵੀ ਮੰਨਦੇ ਹੋ Sikhi ਤੁਸੀਂ ਮਾਰੀ ਹੈ। ਜੋ ਇਤਿਹਾਸ ਹੈ ਉਹ ਦੇਖ ਲਓ, Sikhi ਤਾਂ ਮਾਰਦਾ, ਰਾਜ ਕਰਨ ਵਾਲਾ ਕਨਸੈਪਟ Sikhi ਮਾਰਦਾ। ਧੜੇ ਤੁਹਾਡੇ ਬਣੇ ਨੇ। ਮੈਂ ਉਦੋਂ ਕਿਹਾ ਨਾ ਵੀ Guru ਵਾਲਾ ਧੜਾ ਦਿਖਾਓ ਕਿੱਥੇ। Guru ਕਹਿੰਦਾ ਧੜੇ ਨੇ, ਕਿਸੇ ਦਾ ਜਵਾਈ ਨਾਲ ਹੈ, ਕਿਸੇ ਦਾ ਆਪਣੇ ਭਾਈ ਨਾਲ ਰਲ ਕੇ ਹੈ, ਕਿਸੇ ਦਾ ਕਿਵੇਂ ਹੈ, ਕਿਸੇ ਦਾ ਚਾਰ ਦੋਸਤ ਮਿੱਤਰ ਇਕੱਠੇ ਧੜੇ ਜਿਵੇਂ ਇੱਥੇ ਬਣਦੇ ਨੇ। ਵੀ ਮੇਰਾ ਧੜਾ ਹੈਗਾ ਹਰੀ ਨਾਲ, ਹਰੀ ਸਭ ਦੇ ਅੰਦਰ ਹੈ, ਮੇਰੇ ਨਾਲ, ਆਪਣੇ ਸੱਚ ਨਾਲ ਕਹਿ ਲੋ। ਬਾਕੀ ਧੜੇ ਸਭ ਝੂਠ ਨਾਲ ਮਾਇਆ ਧਾਰੀਆਂ ਦੇ ਨੇ। ਹੁਣ ਗੁਰਦੁਆਰਿਆਂ 'ਚ ਧੜੇ ਨੇ, Guru ਨਾਲ ਕਿਹੜਾ ਧੜਾ ਉਹ ਦੱਸੋ। Guru ਦਾ ਵੀ ਤਾਂ ਕੋਈ ਚਾਹੀਦਾ। ਧੜੇ ਕੀ ਨੇ? ਧੜੇ ਨੇ ਗੋਲਕ ਹੋਣ ਦੇ, ਗੁਰੂਆਂ ਦੀ ਜਾਇਦਾਦ, ਗੁਰਦੁਆਰਿਆਂ ਦਾ ਚੜਾਵਾ, ਉਹਨੂੰ ਹਤਿਆਉਣ ਦੇ ਧੜੇ ਨੇ ਸਾਡੇ। Guru ਦੀ ਪ੍ਰਾਪਰਟੀ ਨੂੰ ਲੁੱਟਣ ਵਾਲਿਆਂ ਦੇ ਧੜੇ ਨੇ। Guru ਦਾ ਪ੍ਰਚਾਰ ਨਹੀਂ ਕਰਨਾ, ਜੇ ਪ੍ਰਚਾਰ ਕਰਨਾ ਹੁੰਦਾ Sikhi ਕਿਉਂ ਮਰਦੀ? ਕੋਈ ਤਾਂ ਧੜਿਆਂ ਵਾਲਿਆਂ ਚੋਂ ਕਹਿੰਦਾ ਵੀ ਇਹ Sikhi ਦਾ ਪ੍ਰਚਾਰ, ਜ਼ਿੰਮੇਵਾਰ ਸਾਰੇ ਹੀ ਧੜੇ ਹੋ ਤੁਸੀਂ। ਜਦ ਉਹਨਾਂ ਨੇ ਦੋ ਹਜ਼ਾਰ ਅਠਾਰਾਂ ਚ ਮੰਨੇ ਲਿਆ ਵੀ ਗਲਤ ਪ੍ਰਚਾਰ ਹੋਇਆ, ਜੇ Guru ਦਾ ਧੜੇ ਵਾਲਾ ਕੋਈ ਹੁੰਦਾ ਬੋਲਿਆ ਕਿਉਂ ਨਹੀਂ? ਫਿਕਰ ਕਿਉਂ ਨਹੀਂ ਕੀਤਾ? ਕੀਤਾ ਕਿਸੇ ਨੇ? ਸਾਡੇ ਨੇ ਕਹਿੰਦਾ Sikhi ਮਰ ਗਈ, ਕੋ ਬੋਲਿਆ? ਚੁੱਪ ਨੇ ਸਾਰੇ। ਇਹਦਾ ਮਤਲਬ ਸਿੱਖ ਬਣਾਉਟੀਆਂ ਤੋਂ ਤੁਹਾਨੂੰ Sikhi ਦੀ ਲੋੜ ਕੋਈ ਨਹੀਂ ਕਿਸੇ ਨੂੰ, ਤੇ ਕੋਈ ਹੁੰਦੀ ਤਾਂ ਫਿਕਰ ਨਾ ਕਰਦੇ। ਉਹ ਕਿਸੇ ਦੀ ਮੁਰਗੀ ਮਰ ਜਾ ਤਾਂ ਅਫਸੋਸ ਹੋ ਜਾਂਦਾ, ਤੁਹਾਡੀ Sikhi ਮਰ ਗਈ, ਤੁਸੀਂ ਗੱਲ ਵੀ ਨਹੀਂ ਕੀਤੀ। ਕਿਸੇ ਦੀ ਬਿੱਲੀ ਮਰ ਜਾ ਤਾਂ ਅਗਲਾ ਕਹਿੰਦਾ ਬਿੱਲੀ ਕਿੱਥੇ ਗਈ ਤੁਹਾਡੀ, ਸਾਡੀ ਬਿੱਲੀ ਮਰ ਗਈ ਆ, ਚੂਹਿਆਂ ਨੇ ਤੰਗ ਕਰਤੇ। ਕਿੱਡੀ ਸ਼ਰਮ ਦੀ ਗੱਲ ਹੈ।
ਹੁੱਬ ਕੇ ਕਹਿੰਦਾ Sikhi ਮਰ ਗਈ। ਵਾਹ ਬਾਈ ਵਾਹ, ਤੁਸੀਂ ਮਰ ਜਾਓ ਡੁੱਬ ਕੇ, ਫਿਰ ਤੁਸੀਂ ਕਾਹਨੂੰ ਜਿਉਂਦੇ ਫਿਰਦੇ ਹੋ? ਤੁਸੀਂ ਮਰ ਜਾਓ। ਜਦੋਂ ਕਿਤਾਬ ਮੈਂ ਜਿਹੜੀ ਆਈ ਹੈ, ਉਹ ਲੇਖਾਂ ਵਾਲੀ ਕਿਤਾਬ ਮਿਲੀ ਤੈਨੂੰ?
ਲੇਖਾਂ ਵਾਲੀ
ਜੀ ਲੇਖ ਨੇ ਮੇਰੇ ਸਾਰੀ, ਉਹ ਚਲੋ ਦੇ ਦਿੰਦੇ ਹੈਗੀ।
ਵੇਰਵਾ ਵਾਲੀ ਸੀ ਮੇਰੇ ਕੋਲ।
ਉਹ ਲੇਖ ਲੇਖ ਨੂੰ ਪੱਚੀ ਸਾਲ ਹੋ ਗਏ। ਅੱਜ ਮੈਂ ਦੱਸਿਆ ਸੀ ਵੀ ਆਹ ਤੁਸੀਂ ਗਲਤ ਜਾ ਰਹੇ ਹੋ, ਆਹ ਅਸਲ ਸੋ ਮੇਰੇ ਲੇਖ ਬੰਦ ਕਰਤੇ ਇਹਨਾਂ ਨੇ। ਅੱਜ ਮੈਂ ਪੁੱਛੂੰ, ਮੈਂ ਕਿਹਾ ਤੁਹਾਨੂੰ ਸੰਗਤ ਕਿਸੇ ਦਿਨ ਪੁੱਛੂਗੀ, ਸੰਗਤ ਪੁੱਛੂ, ਹੁਣ ਸੰਗਤ ਪੁੱਛੂ ਨਹੀਂ। ਬਾਰਾਂ ਸੌ ਕਰੋੜ ਦਾ ਬਜਟ ਹੈ ਤੁਹਾਡਾ, ਤੁਸੀਂ ਕਹਿੰਦੇ ਹੋ Sikhi ਮਰ ਗਈ, ਜ਼ਿੰਮੇਵਾਰ ਕੌਣ ਹੈ? ਗੁਰਦੁਆਰਿਆਂ 'ਚ Sikhi ਮਰ ਗਈ, ਗੁਰਦੁਆਰਿਆਂ ਨੂੰ ਸੋਨਾ ਲੱਗ ਗਿਆ, ਇੰਨੀ ਰੌਣਕ ਹੈ, ਸ਼ਾਨੋ ਸ਼ੌਕਤ ਹੈ, Sikhi ਮਰ ਗਈ। ਸ਼ਰਮ ਨਹੀਂ ਆਈ ਇਹ ਗੱਲ ਕਹਿੰਦੇ ਨੂੰ ਵੀ Sikhi ਮਰ ਗਈ। ਹੁਣ ਤੁਹਾਡੇ ਕੋਲ ਫਿਰ ਕੀ ਹੈ ਜੇ Sikhi ਨਹੀਂ ਹੈ? ਇਹਦਾ ਮਤਲਬ ਹੈ ਤੇਰੇ ਕੋਲ ਆਪਣੇ ਕੋਲ ਕਰੰਸੀ ਹੈ, ਬੈਗ ਭਰਿਆ ਹੋਇਆ, ਸਾਰੀ ਖੋਟੀ ਹੈ ਉਹ। ਇਹੀ ਹੋ ਸਕਦਾ। Sikhi ਤਾਂ ਹੈਗੀ ਹੈ, ਰੋਜ਼ ਕਥਾ ਹੁੰਦੀ ਹੈ। ਉਹ Sikhi ਖੋਟੀ ਹੈ ਤੁਹਾਡੇ ਵਾਲੀ ਸਿੱਖਿਆ, ਜਿਹੜੀ ਸਿੱਖਿਆ ਮਿਲਦੀ ਹੈ ਖੋਟੀ ਹੈ। ਉਹ ਖੋਟੀ ਨੇ ਖਰੀ Sikhi ਮਾਰਤੀ ਸਾਰੀ, ਉਹ ਖਰਾ ਪਾਣੇ ਮਾਰਤਾ ਤੁਹਾਡੇ ਚੋਂ। ਖਰੀ ਚੀਜ਼ ਦੀ ਜੋ ਆਨੰਦ ਖਰਾ ਸੀ ਉਹ Sikhi ਸੀ, ਜਿਹੜੀ ਖੋਟ ਹੈ ਕੱਢਣੀ ਦੀ ਖੋਟ ਅੰਦਰੋਂ,
ਉਹ ਕਹਿੰਦੇ ਨੇ ਕਿ ਹਰਿਮੰਦਰ ਸਾਹਿਬ ਵਿੱਚ ਜਿਹੜੀ ਵਿਜ਼ਿਟਿੰਗ ਹੈ, ਮਤਲਬ ਐਜ਼ ਏ ਟੂਰਿਸਟ ਪੈਲੇਸ ਵਿੱਚ ਉਹ ਨੰਬਰ ਵਨ, ਨੰਬਰ ਟੂ ਦੀ ਵਿੱਚ ਆ ਗਿਆ ਕਿ ਲੋਕਾਂ ਨੇ ਇੰਨੇ ਉੱਥੇ ਦਰਸ਼ਨ ਕਰਨ ਆਏ ਨੇ ਜਿਹੜੇ ਮਰਜ਼ੀ ਧਰਮ ਦੇ। ਤੇ ਅਗਰ ਅਸੀਂ ਆਪਣੇ ਇੱਕ ਜਿਹੜਾ ਧਰਮ ਸਥਾਨ ਹੈਗਾ ਜਿੱਥੋਂ ਸਾਡੀ ਸਥਾਪਨਾ ਹੋਈ ਹੈ, ਅਗਰ ਅਸੀਂ ਉਧਰੋਂ ਹੀ ਆਪਣਾ ਪ੍ਰਚਾਰ ਨਹੀਂ ਕਰ ਸਕਦੇ ਜਿੱਥੇ ਲੋਕੀ ਲੈਣ ਆ ਰਹੇ ਨੇ, ਤੇ ਫਿਰ ਅਸੀਂ ਉਸ ਤੋਂ ਕਿਵੇਂ ਪ੍ਰਚਾਰ ਕਰਵਾ ਰਹੇ ਹਾਂ? ਕਿ ਸਾਡੇ ਪ੍ਰਬੰਧਕ ਕਮੇਟੀਆਂ ਕੀ ਕਰਦੀਆਂ ਪਈਆਂ ਨੇ?
ਉਹ ਉੱਥੋਂ ਹੀ ਤਾਂ Sikhi ਮਾਰ ਰਹੇ ਨੇ, ਉੱਥੋਂ ਤਾਂ ਇੰਜੈਕਸ਼ਨ ਦੂਏ ਲੱਗ ਰਹੇ ਨੇ। ਉਹ ਫੈਕਟਰੀ ਹੈ, ਉੱਥੇ ਟੀਕੇ ਲੱਗ ਰਹੇ ਨੇ ਤੁਹਾਨੂੰ ਬਿਮਾਰ ਕਰਨ ਦੇ। ਉੱਥੋਂ ਪ੍ਰਚਾਰ ਉਹਨਾਂ ਦਾ ਵੀ ਨਾਮ ਹੈ, ਅੰਮ੍ਰਿਤ ਨਾਮ ਹੈ, ਅੰਮ੍ਰਿਤ ਏਕ ਹੈ। ਉੱਥੇ ਉਹਨਾਂ ਦੇ ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਨਾਮ ਹੈ ਦੁੱਖ ਭੰਜਣਾ, ਸਾਰੇ ਦੁੱਖਾਂ ਦੀ ਦਵਾਈ ਹੈ, ਸਾਰੀਆਂ ਬਿਮਾਰੀਆਂ ਦਾ ਇਲਾਜ ਹੈ। ਇਹਨਾਂ ਨੇ ਅੰਦਰ ਤਾਂ ਇਹ ਹੈ, ਬਾਹਰ ਆ ਕੇ ਦੁੱਖ ਭੰਜਣੀ ਬੇਰੀ ਹੈ। ਮਰ ਗਈ ਸਿੱਖੀ ਤਾਂ ਮਰ ਗਈ, ਨਾਮ ਤਾਂ ਛੱਡਤਾ, ਫਿਰ ਬੇਰੀ ਦੇ ਥੱਲੇ ਇਸ਼ਨਾਨ ਕਰ ਲੋ,
ਮਤਲਬ ਜਿੱਧਰੋਂ ਨੀਂਹ ਮਜ਼ਬੂਤ ਹੋਣੀ ਹੈ, ਉੱਥੇ ਇਹਨਾਂ ਨੇ ਪਾਣੀ ਦਾ ਉਹ ਕਰ ਰੱਖਿਆ।
ਉੱਥੇ ਪਾਣੀ ਪਾਤਾ। ਨੀਅਤ ਕੀ ਸੀ, ਸਵਾਲ ਹੁਣ ਇਹ ਹੈ। ਅੱਜ ਉਹ ਮੰਨਿਆ ਗੁਰਦਰਸ਼ਨ ਸਿੰਘ ਢਿੱਲੋਂ, ਹੁਣ ਉਹ ਕਹਿੰਦਾ ਜਿੱਦਣ ਦਾ ਇਹ ਬਣਿਆ ਨਾ ਸੌ ਸਾਲ ਪਹਿਲਾਂ ਦਾ ਸਿੰਘ ਸਭਾ ਲਹਿਰ, ਉਹ ਫਰੋਡੀ ਦੀ ਸਾਰੀ। ਤੁਸੀਂ ਚੀਫ Khalsa ਦੀਵਾਨ ਬਣਾਇਆ, ਚੀਫ Guru ਨੇ Khalsa ਬਣਾਇਆ ਤਾਂ Guru ਤੋਂ ਉੱਪਰ ਬਣਾਇਆ ਨਾ ਫਿਰ ਇਹ। ਕਿ ਵੀ ਚੀਫ ਲਫ਼ਜ਼ ਮਾਰਨ ਦੀ ਕੀ ਲੋੜ ਸੀ ਵਿੱਚ? ਤੁਸੀਂ ਬਣਾਇਆ ਸੀ ਨਾ ਉਹ ਤਾਂ। ਤੁਹਾਡੇ ਵਾਲਾ ਚੀਫ ਹੈ, Guru ਵਾਲਾ Khalsa ਹੀ ਹੈ। ਕੀ ਇਹ ਸਾਖਤਾਂ ਦੇ ਬਾਣੀ ਬੋਲੀ ਨਹੀਂ? ਕੀ ਗੁਰਮੁਖਾਂ ਵਾਲੀ ਬੋਲੀ ਹੈ?
ਗੁਰਮੁਖ ਦਾ ਕਿੱਥੇ?
ਹੈਂ?
ਹੁਣ ਤੇ ਸਾਰੇ Guru Granth Sahib ਜੀ ਕਹਿੰਦੇ ਨੇ ਚੀਫ ਕਰਾ।
ਫਿਰ ਜੇ ਗੁਰਮੁਖ ਨਹੀਂ ਸੀ ਫਿਰ ਫਰੋਡੀ ਸੀ। ਗੁਰਮੁਖ ਦਾ ਭੇਖ ਸੀ। ਜਾਂ ਭਾਈ ਗੁਰਮੁਖ ਨਹੀਂ, ਗੁਰਮੁਖ ਦਾ ਭੇਖ ਤੁਸੀਂ ਕਿਉਂ ਬਣਾਇਆ? ਗੁਰਦੁਆਰੇ ਬਣਾਏ, ਪ੍ਰਚਾਰ ਕਰ, ਧੋਖਾ ਕਿਉਂ ਦਿੱਤਾ? ਪਬਲਿਕ ਨਾਲ ਧੋਖਾ ਕੀਤਾ, ਆਪਣਾ ਰਾਜ ਵੀ ਕਰ ਲਿਆ, ਆਪਣੀਆਂ ਪ੍ਰਾਪਰਟੀਆਂ ਜਾਇਦਾਦਾਂ ਵੀ ਬਣਾ ਲਈਆਂ, ਆਪਣੀਆਂ ਉਹਦੇ ਵੀ ਲੈ ਲਏ, ਕਿਸੇ ਨੇ ਮੁੰਡਾ ਕਿਤੇ ਭੇਜ ਲਿਆ, ਕਿਸੇ ਨੇ ਪੁਲਿਸ, ਕਿਸੇ ਨੇ ਡੀਸੀ ਬਣਾ, ਉਹ ਵੀ ਕੀਤੇ ਤੁਸੀਂ ਰਿਸ਼ਤੇਦਾਰ। ਸਿੱਖੀ ਮਰ ਗਈ ਅੱਜ ਕਹਿ ਦਿੱਤਾ। ਅੱਜ ਤੁਸੀਂ ਜਦੋਂ ਸਿੱਖੀ ਦੀ ਲੋੜ ਪਈ ਕਹਿ ਤਾ ਉਹ ਤਾਂ ਮਰ ਗਈ ਹੈ। ਨਹੀਂ, ਤੁਸੀਂ ਕੀ ਕਰਦੇ ਸੀ? ਗੁਰਦੁਆਰੇ ਕੀ ਕਰਦੇ ਨੇ? ਪ੍ਰਚਾਰਕ ਕੀ ਕਰਦੇ ਨੇ? ਅਕਾਲ ਤਖਤ ਕੀ ਕਰਦਾ ਹੈ? ਕੀ ਕਰਦਾ ਰਿਹਾ ਹੁਣ ਤੱਕ?